ਅੱਜ ਜੋ ਤੁਹਾਨੂੰ ਕੋਠੀ ਦਿਖਾਉਣ ਲੱਗੇ ਹਾਂ ਜੀ, ਇਸ ਕੋਠੀ ਦੇ ਨਾਲ ਜੁੜੀ ਹੋਈ ਇੱਕ ਛੋਟੀ ਜਿਹੀ ਕਹਾਣੀ ਹੈ, ਮਾਂ ਪੁੱਤ ਤੇ ਕੋਠੀ ਦੀ ਛੋਟੀ ਜਿਹੀ ਦਾਸਤਾਨ। ਮਾਂ ਕਹਿੰਦੀ, ਮੈਂ ਸੋਚਦੀ ਸੀ ਕਿ ਆਪਣਾ ਵੀ ਘਰ ਹੋਵੇਗਾ, ਕਿ ਆਪਣੀ ਵੀ ਕੋਠੀ ਹੋਵੇਗੀ। ਤਾਂ ਪੁੱਤ ਨੇ ਕਿਹਾ, ਹਾਂ ਮਾਂ, ਮੈਂ ਤੇਰਾ ਸੁਪਨਾ ਪੂਰਾ ਕਰਾਂਗਾ, ਇੰਨੇ ਜੋਗਾ ਨਹੀਂ ਜਿੰਨੇ ਜੋਗਾ ਹਾਂ ਮੈਂ ਕੋਠੀ ਬਣਾਵਾਂਗਾ। ਤਾਂ ਮੈਂ ਸੁਪਨਾ ਪੂਰਾ ਕਰ ਦਿੱਤਾ, ਪਰ ਸੋਚਿਆ ਨਹੀਂ ਸੀ। ਪਰ ਫਿਕਰ ਨਾ ਕਰੀਂ, ਜੇ ਵੇਚ ਰਿਹਾ ਤਾਂ ਅੱਗੇ ਤੈਨੂੰ ਬੰਗਲਾ ਲੈ ਕੇ ਦੇਵਾਂਗਾ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ, ਜਿਹੜਾ ਇਹ ਕੋਠੀ ਲਊਗਾ ਉਹ ਇਸ ਤੋਂ ਬਾਅਦ ਉਹ ਵੀ ਬੰਗਲਾ ਖਰੀਦੂਗਾ। ਮਾਂ ਨੇ ਕਿਹਾ, ਇਸ ਕੋਠੀ ਨੂੰ ਮੈਂ ਆਪਣੇ ਬੱਚਿਆਂ ਵਾਂਗ ਪਿਆਰ ਕੀਤਾ ਸੀ। ਮਿਸਤਰੀਆਂ ਨੂੰ ਦਹੀਂ ਦੇ ਨਾਲ ਪਰੌਂਠੇ ਬਣਾ ਕੇ ਦਿੱਤੇ ਕਿ ਪੂਰੀ ਤਨਦੇਹੀ ਨਾਲ ਕੋਠੀ ਨੂੰ ਬਣਾਇਓ। ਇੱਕ ਨੰਬਰ ਦੀ ਇੱਟ ਲਗਾਈ, 3-1 ਦਾ ਮਸਾਲਾ ਲਗਵਾਇਆ, 9 ਇੰਚੀ ਕੰਧਾਂ ਬਣਵਾਈਆਂ, 2-2.5 ਟਿੱਪਰ ਦੇ ਲਾਗੇ ਤਾਗੇ ਤਾਂ ਮੈਂ ਇਸ ਦੇ ਨੀਚੇ ਭਰਤ ਹੇਠਾਂ ਹੀ ਖਪਾ ਦਿੱਤੇ। ਬਾਕੀ ਕੋਈ ਨਹੀਂ, ਜਿਹੜਾ ਭਾਗਾਂ ਵਾਲਾ ਵੀ ਖਰੀਦੇਗਾ ਖੁਸ਼ੀ ਨਾਲ ਦੇਵਾਂਗੇ, ਉਹ ਵੀ ਖੁਸ਼ੀ ਨਾਲ ਰਹੂਗਾ। ਸੋ ਮਾਲਕਾਂ ਨੇ ਇਹ ਰੀਝਾਂ ਨਾਲ ਤਿਆਰ ਕੀਤੀ ਸੀ ਕੋਠੀ ਜੀ। ਲੋਕੇਸ਼ਨ ਇਸ ਦੀ ਹੈਗੀ ਹੈ ਜੀ ਲਾਦੀਆਂ। ਤੁਸੀਂ haibowal kalan ਵੱਲੋਂ ਵੀ ਆ ਸਕਦੇ ਹੋ, hambran road ਵੱਲੋਂ ਵੀ ਆ ਸਕਦੇ ਹੋ, jalandhar bypass Malhotra agency Jassian ਵੱਲੋਂ ਵੀ ਆ ਸਕਦੇ ਹੋ। ludhiana ਦੇ ਵਿੱਚ ਇਸ ਦੀ ਲੋਕੇਸ਼ਨ ਹੈ ਜੀ। ਤੇ ਮਾਲਕਾਂ ਨੇ ਖੁਦ ਤਿਆਰ ਕੀਤੀ ਸੀ ਤੇ ਬੜੀ ਰੂਹ ਨਾਲ ਪੈਸਾ ਲਾਇਆ ਸੀ। ਪਰਿਵਾਰਾਂ ਨੇ, ਕੁਛ ਗੁਆਂਢੀਆਂ ਨੇ ਵੀ ਕਿਹਾ ਸੀ ਤੁਸੀਂ ਪੈਸਾ ਬਹੁਤ ਲਾ ਰਹੇ ਹੋ, ਤਾਂ ਇਹਨਾਂ ਨੇ ਬੜੀ ਤਨਦੇਹੀ ਨਾਲ ਤਿਆਰ ਕੀਤੀ ਸੀ ਕੋਠੀ ਕਿ ਅਸੀਂ ਰਹਿਣਾ ਇੱਥੇ, ਬਟ ਕਿਸੇ ਕਾਰਨ ਸ਼ਿਫਟ ਹੋਣ ਕਾਰਨ ਇਹਨਾਂ ਨੂੰ ਹੁਣ ਕੋਠੀ ਸੇਲ ਕਰਨੀ ਪੈ ਰਹੀ ਹੈ ਜੀ। ਲੋਕੇਸ਼ਨ ਦੱਸ ਦਿੱਤੀ ਹੈ। 100 ਗਜ ਦੇ ਵਿੱਚ ਇਹ ਕੋਠੀ 1.7 ਸਟੋਰੀ ਬਣੀ ਹੋਈ ਹੈ। ਪੂਰੀ ਲਗਜ਼ਰੀ ਕੋਠੀ ਇਹਨਾਂ ਨੇ ਜੈਗੁਆਰ ਦੀ ਫਿਟਿੰਗ ਕਰਵਾ ਕੇ ਬਣਾਈ ਸੀ 100 ਗਜ ਦੇ ਵਿੱਚ। ਬਾਕੀ ਬੈਡਰੂਮ ਤੁਸੀਂ ਦੇਖ ਚੁੱਕੇ ਹੋ ਵੀਡੀਓ ਦੇ ਵਿੱਚ। 1.7 ਸਟੋਰੀ ਇਹ ਬਣੀ ਹੋਈ ਹੈ। ਉਸ ਤੋਂ ਬਾਅਦ ਪ੍ਰਾਈਸ ਮਾਲਕਾਂ ਨੇ ਇਸ ਦਾ ਜੀ 46 ਲੱਖ ਰੁਪਇਆ ਰੱਖਿਆ ਜੀ, ਕਿਉਂਕਿ ਖੁਦ ਆਪ ਤਿਆਰ ਕੀਤੀ ਹੈ। ਬਾਕੀ ਕਾਊਂਟਰ ਪੇਮੈਂਟ ਹੋਏਗਾ ਤਾਂ ਮੌਕੇ ਤੇ ਦੇਖ ਲਵਾਂਗੇ, ਜ਼ਿਆਦਾ ਘੱਟ ਵੱਧ ਨਹੀਂ ਹੋ ਸਕਣਾ ਕਿਉਂਕਿ ਪੈਸਾ ਜ਼ਿਆਦਾ ਲਗਾ ਦਿੱਤਾ ਗਿਆ ਹੈ। ਤੇ ਪ੍ਰਾਈਸ ਤੁਹਾਨੂੰ ਲੋਕੇਸ਼ਨ ਆਪਾਂ ਸਾਰੀ ਦੱਸ ਚੁੱਕੇ ਹਾਂ। ਜੇਕਰ ਇਹ ਕੋਠੀ ਵਿੱਚ ਇੰਟਰਸਟਿਡ ਹੋਏ ਤਾਂ ਸਾਡੇ ਨਾਲ ਕੰਟੈਕਟ ਕਰ ਲਿਓ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਮੈਂਸ਼ਨ ਹੋਣਗੇ। ਬਾਕੀ ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਆਪਾਂ ਪਿਛਲੀਆਂ ਵੀਡੀਓ ਵਿੱਚ ਦਿਖਾ ਚੁੱਕੇ ਹਾਂ। ਆਉਣ ਵਾਲੇ ਸਮੇਂ ਵਿੱਚ ਹੋਰ ਕੋਠੀਆਂ ਸਸਤੀ ਤੋਂ ਸਸਤੇ ਬ੍ਰੈਂਡ ਨਿਊ ਕੋਠੀਆਂ ਦਿਖਾਵਾਂਗੇ। ਚੈਨਲ ਨਾਲ ਜੁੜੇ ਰਹੋ ਤੇ ਧੰਨਵਾਦ ਜੀ।